ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ ਸਾਥੀਓ। ਇਸ ਵੇਲੇ ਦੇ ਇੱਕ ਬਹੁਤ ਹੀ ਮੰਦਭਾਗੀ ਖਬਰ balachour ਤੋਂ ਸਾਹਮਣੇ ਆ ਰਹੀ ਹੈ। ਦੱਸਦੀ ਹੈ ਪਿੰਡ ਸੁੱਧਾ ਮਾਜਰਾ ਦੇ ਕੋਲ ਦੋ ਕਾਰਾਂ ਦੀ ਆਪਸੀ ਟੱਕਰ ਵਿੱਚ ਇੱਕ ਵਿਅਕਤੀ ਦੀ ਮੌਤ ਹੋ ਗਈ ਹੈ ਤੇ ਇੱਕ ਵਿਅਕਤੀ ਗੰਭੀਰ ਰੂਪ ਵਿੱਚ ਜ਼ਖਮੀ ਹੋ ਗਿਆ। ਦੱਸਦੀ ਹੈ balachour ਦੇ ਨਾਲ ਲੱਗਦੇ ਪਿੰਡ ਸੁੱਧਾ ਮਾਜਰਾ ਦੇ ਕੋਲ ਬੀਤੀ ਰਾਤ ਨੂੰ ਇੱਕ ਜ਼ੈਨ ਕਾਰ ਅਤੇ ਸਕੋਡਾ ਕਾਰ ਦੀ ਆਪਸੀ ਟੱਕਰ ਵਿੱਚ ਜ਼ੈਨ ਕਾਰ ਵਿੱਚ ਸਵਾਰ ਇੱਕ ਵਿਅਕਤੀ ਦੀ ਮੌਤ ਹੋ ਜਾਣ ਦੀ ਖਬਰ ਸਾਹਮਣੇ ਆਈ ਹੈ। ਦੱਸਦੀ ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਸੜਕ ਸੁਰੱਖਿਆ ਫੋਰਸ ਦੇ ਪੁਲਿਸ ਅਧਿਕਾਰੀ ਕੁਲਵੀਰ ਸਿੰਘ ਅਤੇ ਕੁਲਦੀਪ ਨੇ ਦੱਸਿਆ ਕਿ ਇਹ ਹਾਦਸਾ ਬੀਤੀ ਰਾਤ ਨੂੰ ਹੋਇਆ ਹੈ। ਉਹਨਾਂ ਮੁਤਾਬਕ ਨੈਸ਼ਨਲ ਹਾਈਵੇ ਪਿੰਡ ਸੁੱਧਾ ਮਾਜਰਾ ਦੇ ਕੋਲ ਜ਼ੈਨ ਕਾਰ ਨੰਬਰ PB 25B 2177 ਗਲਤ ਸਾਈਡ ਤੋਂ ਆ ਰਹੀ ਸੀ, ਜਿਸ ਨੇ ਪਿੰਡ ਮਾਨੇਵਾਲ ਨੂੰ ਜਾਣਾ ਸੀ ਅਤੇ ਜ਼ੈਨ ਕਾਰ ਵਿੱਚ ਮਨਜੀਤ ਸਿੰਘ ਪੁੱਤਰ ਜੋਗਿੰਦਰ ਸਿੰਘ ਵਾਸੀ ਮੁੱਤੋ ਮੰਡ balachour ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਅਤੇ ਕਰਨ ਵਾਸੀ ਪਟਿਆਲਾ, ਜੋ ਕਿ ਹੁਣ ਪਿੰਡ ਮਾੜੇਵਾਲ ਤਹਿਸੀਲ balachour ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਦੋ ਜਾਣੇ ਕਾਰ ਵਿੱਚ ਸਵਾਰ ਸਨ ਅਤੇ ਕਰਨ ਦੇ ਜ਼ਿਆਦਾ ਸੱਟਾਂ ਲੱਗਣ ਕਰਕੇ ਉਸ ਦੀ ਮੌਕੇ ਤੇ ਹੀ ਮੌਤ ਹੋ ਗਈ ਅਤੇ ਮਨਜੀਤ ਸਿੰਘ ਨੂੰ ਜੇਰੇ ਇਲਾਜ ਲਈ ਸਿਵਲ ਹਸਪਤਾਲ balachour ਵਿਖੇ ਦਾਖਲ ਕਰਵਾਇਆ ਗਿਆ। ਦੂਜੇ ਪਾਸੇ ਸਕੋਡਾ ਕਾਰ ਜੋ ਕਿ ਚੰਡੀਗੜ੍ਹ ਤੋਂ ਅੰਮ੍ਰਿਤਸਰ ਨੂੰ ਜਾ ਰਹੀ ਸੀ, ਜਿਸ ਨੂੰ ਹਰਸ਼ਦੀਪ ਸਿੰਘ ਪੁੱਤਰ ਸਰਬਜੀਤ ਸਿੰਘ ਵਾਸੀ ਅੰਮ੍ਰਿਤਸਰ ਚਲਾ ਰਿਹਾ ਸੀ ਅਤੇ ਗਲਤ ਸਾਈਡ ਤੋਂ ਆ ਰਹੀ ਜ਼ੈਨ ਕਾਰ ਨੇ ਸਾਹਮਣੇ ਤੋਂ ਸਕੋਡਾ ਕਾਰ ਨੂੰ ਟੱਕਰ ਮਾਰੀ ਅਤੇ ਇਹ ਇੱਕ ਟੱਕਰ ਇੰਨੀ ਭਿਆਨਕ ਸੀ ਕਿ ਇਸ ਟੱਕਰ ਨਾਲ ਦੋਵਾਂ ਕਾਰਾਂ ਦੇ ਪਰਖੱਚੇ ਉੱਡ ਗਏ। ਥਾਣਾ ਕਾਠਗੜ੍ਹ ਦੀ ਪੁਲਿਸ ਨੇ ਦੋਵਾਂ ਕਾਰਾਂ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਦਿਖਾ ਲਓ ਤੁਹਾਨੂੰ ਮੌਕੇ ਦੀ ਪੂਰੀ ਰਿਪੋਰਟ।
ਹਾਂਜੀ ਸਰ, ਇੱਕ ਜਿਹੜਾ ਰਾਤੀ ਹਾਦਸਾ ਹੋਇਆ ਹੈ ਦੋ ਕਾਰਾਂ ਦਾ ਸਿੱਧੇ ਮਾਜਰੇ, ਉਹਦੇ 'ਚ ਕੀ ਜਿਹੜੀ ਸਥਿਤੀ ਕਿਆ ਹੈ, ਕਿੰਨੇ ਬੰਦੇ ਫੱਟੜ ਹੋਏ ਤੇ ਕਿੰਨੇ ਦੀ ਮੌਤ ਹੋਈ ਹੈ?
ਇੱਕ ਦੀ ਮੌਤ ਹੋਈ ਹੈ ਜੀ।
ਹਾਂਜੀ।
ਇੱਕ ਫੱਟੜ ਹੋਇਆ।
ਇਹ ਕਿੱਥੇ ਦੇ ਸੀਗੇ ਇਹ ਰਹਿਣੇ ਵਾਲੇ ਜੀ ਜਿਹਦੀ ਮੌਤ ਹੋਈ ਹੈ?
ਤੋਂ ਮਾਣੇ ਵਾਲੇ ਦੇ।
ਨਾਮ ਪਤਾ ਹੈ ਜੀ ਉਹਨਾਂ ਦਾ ਕੋਈ?
ਕਰਨ ਪਟਿਆਲੇ ਤੋਂ ਆ ਕੇ ਇੱਥੇ ਰਹਿ ਰਿਹਾ ਸੀਗਾ ਕਿਰਾਏ ਤੇ।
ਮਾਣੇਵਾਲ।
ਹਾਂ।
ਤੇ ਦੂਸਰਾ?
ਦੂਸਰਾ ਫੱਟੜ ਜਿਹੜਾ ਹੋਇਆ ਉਹ ਅੰਮ੍ਰਿਤਸਰ ਦਾ ਸੀ।
ਇਹ ਵੀ ਮੋਟੋ ਰਹਿੰਦਾ ਸੀਗਾ, ਕਿੱਥੇ ਰਹਿੰਦਾ ਸੀ?
ਨਹੀਂ, ਆਪਣੇ ਜਾ ਰਿਹਾ ਸੀਗਾ ਇਧਰੋਂ।
ਇਹ ਜਾ ਰਿਹਾ ਸੀ।
ਰੋਪੜ ਸਾਈਡ ਤੋਂ ਜਾ ਰਿਹਾ ਸੀਗਾ।
ਠੀਕ ਹੈ ਜੀ।
ਜਿਹੜਾ ਕਰਨ ਹੈ ਗੱਡੀ ਵਾਲਾ ਮੁੰਡਾ, ਜਿੰਨ ਗੱਡੀ ਵਾਲਾ, ਉਹ ਗੱਡੀ ਰੌਂਗ ਸਾਈਡ ਲਿਆ ਕੇ ਉਧਰੋਂ ਆ ਰਿਹਾ ਸੀ।
ਹਾਂਜੀ। ਇਹ ਕਿੱਧਰੋਂ ਕਿੱਧਰੋਂ ਜਾ ਰਹੇ ਸੀ? ਜਿਹੜੀ ਜਿੰਨ ਸੀ ਕਿੱਧਰੋਂ ਆ ਰਹੀ ਸੀ?
ਇਹ ਜਿੰਨ ਉਹ ਆਪਣੇ ਕੱਟ ਤੋਂ ਮੁੜ ਕੇ ਰੌਂਗ ਸਾਈਡ ਆ ਰਹੇ ਸੀ।
ਨਹੀਂ, balachour ਸਾਈਡ ਤੋਂ ਆ ਰਹੀ ਸੀ?
balachour ਸਾਈਡ ਤੋਂ।
ਤੇ ਇਹ ਜਿਹੜੀ ਇਹ ਚੰਡੀਗੜ੍ਹ ਤੋਂ ਉੱਧਰ ਨੂੰ ਜਾ ਰਹੇ।
ਇਹ ਚੰਡੀਗੜ੍ਹ ਸਾਈਡ ਤੋਂ। ਹਾਂਜੀ।
ਤੇ ਹੁਣ ਇਹਦੇ ਵਿੱਚ ਫੱਟੜ ਕਿੰਨੇ ਆ?
ਇੱਕੋ ਹੀ ਫੱਟੜ ਹੈ ਜੀ।
ਇੱਕ ਫੱਟੜ ਆ ਤੇ ਇੱਕ ਦੀ ਮੌਤ ਹੋ ਗਈ।
ਹਾਂਜੀ।
ਜਿੰਨ ਵਾਲੇ ਦੀ ਮੌਤ ਹੋ ਗਈ ਹੈ।
ਹਾਂ, ਦੂਜਾ ਮੁੰਡਾ ਫੱਟੜ।
ਹਾਂਜੀ ਸਰ, ਇੱਕ ਜਿਹੜਾ ਰਾਤੀ ਹਾਦਸਾ ਹੋਇਆ ਹੈ ਦੋ ਕਾਰਾਂ ਦਾ ਸਿੱਧੇ ਮਾਜਰੇ, ਉਹਦੇ 'ਚ ਕੀ ਜਿਹੜੀ ਸਥਿਤੀ ਕਿਆ ਹੈ, ਕਿੰਨੇ ਬੰਦੇ ਫੱਟੜ ਹੋਏ ਤੇ ਕਿੰਨੇ ਦੀ ਮੌਤ ਹੋਈ ਹੈ?
ਇੱਕ ਦੀ ਮੌਤ ਹੋਈ ਹੈ ਜੀ।
ਹਾਂਜੀ।
ਇੱਕ ਫੱਟੜ ਹੋਇਆ।
ਇਹ ਕਿੱਥੇ ਦੇ ਸੀਗੇ ਇਹ ਰਹਿਣੇ ਵਾਲੇ ਜੀ ਜਿਹਦੀ ਮੌਤ ਹੋਈ ਹੈ?
ਤੋਂ ਮਾਣੇ ਵਾਲੇ ਦੇ।
ਨਾਮ ਪਤਾ ਹੈ ਜੀ ਉਹਨਾਂ ਦਾ ਕੋਈ?
ਕਰਨ ਕਰਨ ਪਟਿਆਲੇ ਤੋਂ ਆ ਕੇ ਇੱਥੇ ਰਹਿ ਰਿਹਾ ਸੀਗਾ ਕਿਰਾਏ ਤੇ।
ਮਾਣਿਆ?
ਹਾਂ।
ਤੇ ਦੂਸਰਾ?
ਦੂਸਰਾ ਫੱਟੜ ਜਿਹੜਾ ਹੋਇਆ ਉਹ ਅੰਮ੍ਰਿਤਸਰ ਦਾ ਸੀ।
ਇਹ ਵੀ ਮੋਟੋ ਰਹਿੰਦਾ ਸੀਗਾ, ਕਿੱਥੇ ਰਹਿੰਦਾ ਸੀ?
ਨਹੀਂ ਨਹੀਂ ਨਹੀਂ, ਆਪਣੇ ਜਾ ਰਿਹਾ ਸੀਗਾ ਇੱਧਰੋਂ ਰੋਪੜ ਰੋਪੜ ਸਾਈਡ ਤੋਂ ਜਾ ਰਿਹਾ ਸੀਗਾ।
ਇਹ ਜਾ ਰਿਹਾ ਸੀ। ਠੀਕ ਹੈ ਜੀ।
ਜਿਹੜਾ ਕਰਨ ਹੈ ਗੱਡੀ ਵਾਲਾ ਮੁੰਡਾ, ਜਿੰਨ ਗੱਡੀ ਵਾਲਾ, ਉਹ ਗੱਡੀ ਰੌਂਗ ਸਾਈਡ ਲਿਆ ਕੇ ਉਧਰੋਂ ਆ ਰਿਹਾ ਸੀ।
ਹਾਂਜੀ। ਇਹ ਕਿੱਧਰੋਂ ਕਿੱਧਰੋਂ ਜਾ ਰਹੇ ਸੀ? ਜਿਹੜੀ ਜਿੰਨ ਸੀ ਕਿੱਧਰੋਂ ਆ ਰਹੀ ਸੀ?
ਇਹ ਜਿੰਨ ਉਹ ਆਪਣੇ ਕੱਟ ਤੋਂ ਮੁੜ ਕੇ ਰੌਂਗ ਸਾਈਡ ਆ ਰਹੇ ਸੀ।
ਨਹੀਂ, balachour ਸਾਈਡ ਤੋਂ ਆ ਰਹੀ ਸੀ?
Balachour ਸਾਈਡ ਤੋਂ।
ਤੇ ਇਹ ਜਿਹੜੀ ਇਹ ਚੰਡੀਗੜ੍ਹ ਤੋਂ ਉੱਧਰ ਨੂੰ ਜਾ ਰਹੇ।
ਇਹ ਚੰਡੀਗੜ੍ਹ ਸਾਈਡ ਤੋਂ। ਹਾਂਜੀ।
ਤੇ ਹੁਣ ਇਹਦੇ ਵਿੱਚ ਫੱਟੜ ਕਿੰਨੇ ਆ?
ਇੱਕੋ ਹੀ ਫੱਟੜ ਹੈ ਜੀ।
ਇੱਕ ਫੱਟੜ ਆ ਤੇ ਇੱਕ ਦੀ ਮੌਤ ਹੋ ਗਈ।
ਹਾਂਜੀ।
ਜਿੰਨ ਵਾਲੇ ਦੀ ਮੌਤ ਹੋ ਗਈ ਹੈ।
ਹਾਂ, ਦੂਜਾ ਮੁੰਡਾ ਫੱਟੜ।
ਠੀਕ ਹੈ।